ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਮੁਗਲ ਸਾਮਰਾਜ ਦੇ ਮਹਾਨ ਬਾਦਸ਼ਾਹ ਅਕਬਰ ਅਤੇ ਉਸਦੀਆਂ ਵਿਅਕਤੀਗਤ ਤੇ ਰਾਜਨੀਤਿਕ ਨੀਤੀਆਂ ਬਾਰੇ। ਅਕਬਰ ਨੇ 1556 ਈਸਵੀ ਵਿੱਚ ਸਿਰਫ 13 ਸਾਲ ਦੀ ਉਮਰ ਵਿੱਚ ਸਿੰਘਾਸਨ ਸੰਭਾਲਿਆ ਸੀ। ਉਹ ਇੱਕ ਮਹਾਨ ਸ਼ਾਸਕ ਸਾਬਤ ਹੋਇਆ। ਉਸਨੇ ਸਿਰਫ ਜੰਗਾਂ ਹੀ ਨਹੀਂ, ਬਲਕਿ ਸਿਰਜਣਾਤਮਕ ਨੀਤੀਆਂ ਨਾਲ ਭਾਰਤ ਨੂੰ ਬਦਲ ਕੇ ਰੱਖ ਦਿੱਤਾ। ਅਕਬਰ ਨੇ 1562 ਈਸਵੀ ਵਿੱਚ ਹਿੰਦੂਆਂ ਤੇ ਲਾਗੂ ਜਜ਼ੀਆ ਕਰ ਨੂੰ ਖਤਮ ਕਰ ਦਿੱਤਾ। ਉਸਨੇ ਸਾਰੇ ਧਰਮਾਂ ਦੇ ਲੋਕਾਂ ਨੂੰ ਬਰਾਬਰੀ ਨਾਲ ਦੇਖਿਆ। 1582 ਈਸਵੀ ਵਿੱਚ ਅਕਬਰ ਨੇ ਇੱਕ ਨਵੇਂ ਧਰਮ ਦੀ ਸ਼ੁਰੂਆਤ ਕੀਤੀ ਸੀ, ਦੀਨ ਇਲਾਹੀ, ਜੋ ਕਿ ਸਾਰੇ ਧਰਮਾਂ ਦੇ ਚੰਗੇ ਗੁਣਾਂ ਨੂੰ ਮਿਲਾ ਕੇ ਬਣਾਇਆ ਗਿਆ ਸੀ। ਅਕਬਰ ਨੇ ਹਿੰਦੂ ਰਾਜਕੁਮਾਰੀਆਂ ਨਾਲ ਵਿਆਹ ਕਰਾ ਕੇ ਰਾਜਪੂਤਾਂ ਨਾਲ ਆਪਣੀ ਮਿੱਤਰਤਾ ਬਣਾਈ ਸੀ। ਇਸ ਨਾਲ ਮੁਗਲ ਸਾਮਰਾਜ ਹੋਰ ਮਜ਼ਬੂਤ ਹੋ ਗਿਆ। ਅਕਬਰ ਦੇ ਦਰਬਾਰ ਵਿੱਚ ਨੌ ਰਤਨ ਸਨ, ਜਿਵੇਂ ਕਿ birbal, ਅਬੁਲ ਫਜ਼ਲ ਅਤੇ ਤਾਨਸੇਨ। ਅਕਬਰ ਨੇ ਇੱਕ ਨਵਾਂ ਭੂਮੀ ਕਰ ਨਿਯਮ ਲਿਆ, ਜਿਸ ਨੂੰ ਟੋਡਰਮਲ ਪ੍ਰਣਾਲੀ ਆਖਿਆ ਜਾਂਦਾ ਸੀ। ਅਕਬਰ ਦੀ ਮੌਤ 1605 ਈਸਵੀ ਵਿੱਚ ਹੋਈ ਸੀ, ਪਰ ਉਸਦੀਆਂ ਨੀਤੀਆਂ ਨੇ ਮੁਗਲ ਸਾਮਰਾਜ ਨੂੰ ਉਚਾਈਆਂ ਤੇ ਪਹੁੰਚਾਇਆ ਸੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਸਾਡਾ ਚੈਨਲ history of Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ।